ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਕਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਲਵਾਨ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਇੱਕ ਸੂਈ ਸਵਾਈ ਤੁਹਾਨੂੰ ਦਿਖਾਵਾਂਗੇ ਤੇ ਦੋ ਤੁਹਾਨੂੰ ਗੱਭਣਾਂ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਸਭ ਠੀਕ ਠਾਕ ਆ।
ਹਾਂਜੀ।
ਤੇ ਵੇਖ ਗਿਆ ਮਾਲ ਉਦਣ ਵਾਲਾ ਫਿਰ?
ਉਦੋਂ ਉਸ ਤੋਂ ਬਾਅਦ ਵੀ ਵੀਰ ਜੀ ਆਇਆ, ਵੇਖਦਾ ਹੀ ਗਿਆ। ਹੁਣ ਤੁਸੀਂ ਲਾਗੇ ਆਏ ਤੇ ਤੁਹਾਨੂੰ ਫੋਨ ਕੀਤਾ, ਮੈਂ ਕਿਹਾ ਚੱਲ ਆ ਜਾਓ, ਅਸੀਂ ਤੇ ਚੱਲੇ ਮੇਲਾ ਵੇਖਣ ਤੇ ਮੈਂ ਕਿਹਾ ਚੱਲ ਸੱਦ ਲੈਣੇ ਵੀਰ ਜੀ ਨੂੰ।
ਅੱਛਾ, ਠੀਕ ਹੈ। ਅੱਛਾ, ਮੇਲੇ ਦੀ ਤਿਆਰੀ ਆ ਗਈ ਹੁਣ ਫਿਰ।
ਆਹੋ,
ਤੇ ਹੁਣ ਮਤਲਬ ਜਰਸੀਆਂ ਦੀ ਡਿਮਾਂਡ ਹੈਗੀ ਆ ਕਿ ਹੁਣ
ਜਰਸੀਆਂ ਡਿਮਾਂਡ ਵੀਰ ਜੀ ਇਹ ਚੱਲਣੀਆਂ ਹੁਣ ਤੇ ਗਰਮੀ ਦੇ ਮੌਸਮ 'ਚ ਚੱਲਣੀ ਇਹੋ ਹੀ ਆ।
ਹੁਣ ਗਾੜੀ ਗਰਮੀ ਆਉਂਦੀ ਹੈ। ਠੀਕ ਆ, ਚਲੋ ਨਾਮ ਦੱਸ ਦੇ ਕਰੀ।
ਹਾਂਜੀ ਹਾਂਜੀ। ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੀ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ। ਇੱਕ ਆ ਤਾਜੀ ਸੂਈ ਜਾਂਦੀ ਆ
ਹਾਂਜੀ ਹਾਂਜੀ। ਆਏ ਮਨੇਰੇ ਜੇ ਸੂਈ ਵੀਰ ਜੀ।
ਹਜੇ, ਆ ਦੇਖ ਸਕਦੇ ਜੇ, ਪੁੜੇ ਵੀ ਇਹਦੇ ਉਤਰਾ ਹੀ ਆ ਤੇ ਥੱਲਿਓਂ ਚੰਗੀ ਤਿਆਰ ਹੋਈ ਆ। ਆ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ। ਕਿੰਨਵਾਂ ਸੂਆ ਹੋਗਾ ਵੀਰ ਜੀ ਇਹਦਾ?
ਵੀਰ ਜੀ ਦੂਜਾ ਸੂਆ ਜੀ।
ਅੱਛਾ, ਤੇ ਜੇਰ ਜੁਰ ਪ੍ਰੋਪਰ ਪਾਤੀ ਨੇ?
ਹਾਂਜੀ। ਪਾ ਦਿੱਤੀ ਜੀ, ਇੱਕ ਚਵਾਈ ਹੋਈ ਜੀ ਇਹਦੀ, ਇਹ ਮਨੇਰੇ ਜੇ ਸੂਈ ਸੀ, ਇਹਨੇ ਜੇਰ ਸੁੱਟੀ ਕੋਈ ਸਾਢੇ ਨੌ ਦਸ ਵਜੇ ਨਾਲ, ਉਦੋਂ ਚਵਾਈ ਕੀਤੀ ਜੀ ਵੀਰ ਜੀ।
ਅੱਛਾ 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 ਅੱਛਾ, ਕਿੰਨਾ ਕੁ ਚੋਇਆ ਫਿਰ?
ਹਾਂਜੀ। ਇਹਦੇ ਥੱਲੇ ਅਸੀਂ ਪੰਜ ਕਿਲੋ ਬੋਲਾ ਚੋਇਆ ਵੀਰ ਜੀ, ਐਵੇਂ ਝੂਠ ਨਹੀਂ ਮਾਰਨਾ, ਅੱਠ ਚੋਇਆ, ਨੌ ਚੋਇਆ, ਪੰਜ ਕਿਲੋ ਚੋਇਆ ਜੀ।
ਅੱਛਾ, ਪੰਜ ਕਿ ਠੀਕ ਹੈ।
ਤੇ ਬੱਚਾ ਗਹਿਣਾ ਦਿੱਤਾ ਜੀ ਨੇ।
ਅੱਛਾ
ਆਹ ਵੇਖੋ ਨਾਲ ਹੀ ਲੱਤ ਜਿਹੜੀ ਨਾ ਦੁੱਧ ਪੀਂਦਾ ਤਰ੍ਹਾਂ, ਆਹ ਲੱਤ ਵੀ ਗਹਿਣੀ ਏ ਤੇ ਆਹ ਧੌਣ ਵੀ ਇਹ ਗਹਿਣੀ ਆ।
ਅੱਛਾ ਅੱਛਾ, ਲੱਤ ਮੁੜੀ ਆ। ਅੱਛਾ, ਬੱਚਾ ਜਿਹੜਾ ਇਹਨੇ ਉਸ ਤਰ੍ਹਾਂ ਸਾਹ ਸੂਹ ਚੱਲਦੇ ਆ ਪੂਰੇ ਤੇ ਅਜੇ ਮਤਲਬ ਖਲੋਤਾ ਨਹੀਂ ਆ, ਖਲੋਤਾ ਵੀ ਜਾਣਾ ਵੀ ਨਹੀਂ ਇਹਦੇ ਕੋਲੋਂ।
ਹਾਂਜੀ। ਹਾਂ, ਖਲੋ ਨਹੀਂ ਖਲੋਤਾ ਜਾਣਾ ਗਹਿਣਾ ਵੀਰ ਜੀ, ਇਹ ਆਪਾਂ ਝੂਠ ਨਹੀਂ ਮਾਰਨਾ।
ਹਾਂਜੀ,
ਬਾਕੀ ਸੀਲ ਸੂਲ ਬੜੀ ਆ, ਜਿਸ ਤਰ੍ਹਾਂ ਮਰਜ਼ੀ ਚੋ।
ਠੀਕ ਆ।
ਗਹਿਣਾ ਜੇ ਕਿਉਂ ਧੌਣ ਵੀ ਵਿੰਗੀ ਆ, ਉਹ ਲੱਤ ਮੋੜ ਜਿਹਦਾ ਪਿਆ ਨਾ ਪੈਰ ਤੇ ਵੀ।
ਹਾਂਜੀ ਹਾਂਜੀ, ਤੇ ਉਹ ਪੈਰ ਉਹ ਵੇ- ਉਹਦਾ ਵੀ ਮੋੜ ਪਿਆ ਜਿਹੜਾ।
ਹਾਂਜੀ ਹਾਂਜੀ ਹਾਂਜੀ।
ਚਲੋ ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਬਿਲਕੁਲ ਤਾਜ਼ਾ ਆਹ ਦੇਖ ਸਕਦੇ, ਧੌਣ ਜਿਹੜੀ ਇਸ ਤਰ੍ਹਾਂ ਜਿਹੜਾ ਕਰਦਾ ਵਾ, ਉੱਠਣ ਦੀ ਕੋਸ਼ਿਸ਼ ਕਰਦਾ ਤੇ ਉੱਠਿਆ ਨਹੀਂ ਜਾਣਾ ਇਹਦੇ ਕੋਲ।
ਧੌਣ ਤਾਂ ਕੀ ਗਹਿਣਿਆਂ ਕਰਕੇ ਨਾ ਧੌਣ ਵਿੰਗੀ ਆ ਵੀਰ ਜੀ,
ਹਾਂਜੀ, ਧੌਣ ਵੀ ਵਿੰਗੀ ਤੇ ਇੱਕ ਪੈਰ ਵੀ ਵਿੰਗਾ ਹੈ।
ਪੈਰ ਇੱਕ ਵਿੰਗਾ ਜੀ।
ਮਗਰ ਵੱਛਾ ਉਸ ਤਰ੍ਹਾਂ ਇਹਦੇ।
ਬੱਚਾ ਵੀਰ ਜੀ, ਬੱਚਾ ਜੀ।
ਬਾਕੀ ਸੂਈ ਜਿਹੜੀ ਤਾਜ਼ੀ ਬਿਲਕੁਲ ਹੀ, ਇਹ ਪੁੜੇ ਵੀ ਨਹੀਂ ਇਹਨੇ ਚੁੱਕੇ।
ਡੱਕ ਕੇ ਡੱਕ
ਇੱਕ ਪਾਸੇ ਦਾ ਸਿੰਗ ਹੈਗਾ ਤੇ ਇੱਕ ਪਾਸੇ ਦਾ ਸਿੰਗ ਨਹੀਂ ਹੈਗਾ ਜਿਹੜਾ ਇਹਦਾ। ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ।
ਗ੍ਰਹਿਣਾ ਦਿੱਤਾ ਨਾ ਬੱਚਾ, ਬੱਚਾ ਧੌਣ ਤੋਂ ਹੀ ਵਿੰਗਾ ਹੈ, ਉੱਠਣ ਪੈਂਦਾ ਹੈ, ਉੱਠਿਆ ਨਹੀਂ ਜਾਂਦਾ ਤਰ੍ਹਾਂ।
ਠੀਕ ਆ।
ਧੌਣ ਵੀ ਵਿੰਗੀ ਆ, ਆ ਪੈਰ ਵੀ ਜਿਹੜਾ ਨਾ ਵਿੰਗਾ ਜੀ।
ਹਾਂਜੀ ਹਾਂਜੀ। ਠੀਕ ਆ।
ਹਾਂਜੀ, ਬਾਕੀ ਸੀਲ ਸੂਲ ਬੜੀ,
ਬਾਕੀ ਜੇ ਖੋਰਾ ਖੋਰ ਆਪਾਂ ਦੇਖ ਸਕਦੇ ਬਿਲਕੁਲ ਹੀ ਤਾਜ਼ਾ ਹੀ ਆ ਹੱਲੇ ਜਿਹੜਾ ਬਿਲਕੁਲ ਹੀ।
ਬਾਕੀ ਬਹਿ ਕੇ ਦਿਖਾ ਦੇ, ਆਂਦੀ ਨਹੀਂ ਕੋਈ ਵੀ ਕਰਮ ਵਾਲੀ ਜਿਸ ਤਰ੍ਹਾਂ ਮਰਜ਼ੀ।
ਤੇ ਉਹ ਕਿੰਨੇ ਕੁ ਦੁੱਧ ਵਾਲੀ ਉਤਰਾ ਇਹ? ਆਹ ਦੇਖ ਸਕਦੇ,
ਦੁੱਧ ਵੀਰ ਜੀ ਘਰ ਵਾਲੇ ਦੇ
ਠੰਡੀ ਧੀਰੀ ਆ ਉਤਰਾ। ਕਿੰਨੇ ਕੁ ਦੁੱਧ ਵਾਲੀ ਜੇ?
ਘਰ ਵਾਲੇ ਆਂਦੇ ਵੀ ਅਸੀਂ ਪਹਿਲੇ ਸੂਏ ਦੇ ਥੱਲੋਂ ਸਤਾਰਾਂ ਅਠਾਰਾਂ ਕਿਲੋ ਚੋਇਆ, ਬਾਕੀ ਜਦੋਂ ਬਰੀਡ ਬਰੂਡ ਚੰਗੀ ਆ, ਲੇਵੇ ਭਾਂਡੇ ਵਾਲੀ ਵੀਹ ਕਿਲੋ ਵੀ ਕਰ ਸਕਦੀ।
ਅੱਛਾ।
ਬਾਕੀ ਦੁੱਧ ਹੁੰਦਾ ਵੀਰ ਜੀ ਸੇਵਾ ਦਾ, ਆਪਾਂ ਹਰ ਇੱਕ ਵੀਡੀਓ 'ਚ ਇਹ ਬੇਨਤੀ ਹੁੰਦੀ ਵੀ ਦੁੱਧ ਹੁੰਦਾ ਜੇ ਸੇਵਾ ਦਾ, ਜਿੰਨਾ ਉਹਨਾਂ ਨੂੰ ਪਾਲੋ ਉਹਨਾਂ ਚੋਲੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਮਗਰ ਇਹਦੇ ਵੱਛਾ ਆ ਉਤਰਾ। ਤੇ ਆਹ ਦੇਖ ਸਕਦੇ ਜੇ ਪੁੜੇ ਵੀ ਇਹਦੇ ਉਤਰਾ ਹੀ ਆ, ਜਿਹਨੇ ਪੁੜੇ ਵੀ ਨਹੀਂ ਤਾਂ ਚੁੱਕੇ। ਤੇ ਮੁੱਲ ਇਹਦਾ ਕੀ ਰੱਖਣਾ ਫਿਰ ਆਪਾਂ?
ਮੁੱਲ ਜੇ ਤੇ ਬੱਚਾ ਨਾ ਗ੍ਰਹਿਣਾ ਹੁੰਦਾ ਫਿਰ ਤੇ ਵੱਛੀ ਹੈਗੀ ਸੀ ਸੱਠ ਹਜ਼ਾਰ ਦੀ, ਹੁਣ ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ, ਤੁਸੀਂ ਜਿੰਨੇ ਦੀ ਆਖੋਗੇ ਦੇ ਦਾਂਗੇ ਜੀ।
ਹਾਂਜੀ ਹਾਂਜੀ। ਜਾਇਜ਼ ਹੀ ਕਰੀਏ, ਪੰਜਾਹ ਤੋਂ ਅੰਦਰ ਲਿਆਈਏ ਇਹਨੂੰ।
ਦੱਸ ਦਿਓ ਜੀ ਪੰਜਾਹ ਤੋਂ ਅੰਦਰ ਹੀ ਕਰ ਕਿੰਨੇ ਦੀ?
ਤੁਸੀਂ ਆਪ ਹੀ ਦੱਸ ਦਿਓ ਫਿਰ।
ਪੰਜਾਹ ਦੀ, ਫਿਰ ਪੰਜਾਹ ਤੋਂ ਅਠਤਾਲੀ ਦੀ ਦੇ ਦਈਏ ਜੀ।
ਨਹੀਂ ਮਾਨ ਹੋਰ ਕਰਦੀ ਹੈ ਫਿਰ।
ਕਰ ਦੋ ਜਿੰਨੇ ਦਾ ਵੀ ਕਰਨਾ ਕਰ ਦੋ, ਪੱਕਾ ਉਹਦੇ ਵਿੱਚ ਛੋਟ ਹੀ ਹੋਣੀ ਜੀ, ਜੈਸ ਨੋ ਛੋਟ ਹੀ ਹੋਣੀ ਜੀ, ਦੋ ਸੌ ਛੋਟ ਹੀ ਹੋਣੀ ਦੇ ਦਾਂਗੇ ਵੀਰ ਜੀ, ਦੇ ਦਾਂਗੇ ਪੰਤਾਲੀ ਦੀ।
ਜੈਸ ਨੋ ਬਿਲਕੁਲ ਹੀ ਦੋ ਸੌ ਛੋਟ ਹੀ ਹੋਵੇ, ਪੂਰੇ ਪੰਤਾਲੀ ਦੀ ਦੇ ਦਈਏ ਫਿਰ। ਠੀਕ ਹੈ ਜੀ। ਬਾਕੀ ਸੂਈ ਤਾਜੀ ਆ ਤੇ ਆਹ ਹਵਾਨਾ ਵੀ ਆਪਾਂ ਦੇਖ ਸਕਦੇ ਆ, ਚੰਗਾ ਤਿਆਰ ਕੀਤਾ ਵਾ ਇਹਨੇ। ਤੇ ਹੁਣ ਦੋ ਗੱਭਣਾਂ ਤੁਹਾਨੂੰ ਦਿਖਾਉਣੀਆਂ ਵਾ। ਆ ਇੱਕ ਅਲੱਗ ਜੀ ਵੈਰਾਈਟੀ ਤੁਹਾਨੂੰ ਦਿਖਾਉਣੀ ਆ। ਇਹ ਕਿਹੜੀ ਵੈਰਾਈਟੀ ਲੈਣ ਤੀ ਜੇ ਵੀਰ ਜੀ ਯਾਰ ਕੀ?
ਵੀਰ ਜੀ ਵੈਰਾਈਟੀ ਮੈਨੂੰ ਆਪ ਨਹੀਂ ਪਤਾ, ਮਿਲ ਗਈ ਜੇ ਲੈਣ ਤੀ ਜੇ, ਪਤਾ ਨਹੀਂ ਕਿਹੜੀ ਆਖ ਦਿੰਦੇ ਜੇ ਨਸਲ, ਐਵੇਂ ਤੁਹਾਨੂੰ ਆਖੀ ਜਾਈਏ ਨਸਲਾਂ ਦੱਸੀ ਜਾਂਦੇ, ਕੋਈ ਆਖ ਦਿੰਦਾ ਇਹ ਰਾਠੀ ਆ, ਕੋਈ ਆਖ ਦਿੰਦਾ ਫਲਾਣੀ ਆ, ਕੋਈ ਢੀਂਗੜੀ ਆ।
ਠੀਕ ਆ। ਠੀਕ ਆ।
ਅਸੀਂ ਤੇ ਸਾਹੀਵਾਲ ਕਰਕੇ ਲਈ ਏ।
ਠੀਕ ਆ।
ਹਾਂਜੀ ਹਾਂਜੀ।
ਚਲੋ ਜੋ ਵੀ ਆ, ਪਰ ਇਹਨਾਂ ਗਾਵਾਂ ਦਾ ਦੁੱਧ ਸੰਘਣਾ ਹੁੰਦਾ ਵਾ ਜਿਹੜਾ।
ਸੰਘਣਾ ਹੁੰਦਾ, ਹਾਂਜੀ ਹਾਂ ਸੰਘਣਾ ਹੁੰਦਾ ਜੀ।
ਤੇ ਅਜੇ ਗੱਭਣ ਆ ਨਾ ਇਹ, ਕਿੰਨਾ ਕੁ ਲੈ?
ਗੱਭਣ ਆ, ਪਹਿਲਾ ਸੂਆ ਸੂਣਾ ਜੇ ਵੀਰ ਜੀ, ਪਹਿਲਾ ਸੂਆ ਜੀ।
ਅੱਛਾ, ਪਹਿਲਾ ਸੂਆ ਸੂਣਾ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਉਤਨਾ ਹੀ?
ਪਹਿਲੇ ਸੂਏ ਜਿੰਨੀ ਰਾਜੀ ਰੂਜੀ ਇਹਨੂੰ, ਚਲੋ ਸਾਹੀਵਾਲ ਦੇ ਦੁੱਧ ਤਾਂ ਲੋ ਇਹ ਦਿੰਦੀਆਂ ਹੁੰਦੀਆਂ ਬਾਰਾਂ ਤੇਰਾਂ ਕਿਲੋ ਹੀ, ਤੇ ਐਚ ਐਫ ਦਾ ਹੋਵੇ ਨਾ ਵੀਹ ਬਾਈ ਕਿਲੋ, ਇਹਨਾਂ ਦਾ ਗਿਆਰਾਂ ਬਾਰਾਂ ਕਿਲੋ ਹੀ ਬੜਾ ਹੁੰਦਾ ਜੀ, ਸੰਘਣਾ ਹੁੰਦਾ ਜੀ।
ਹਾਂਜੀ ਹਾਂਜੀ। ਹਾਂਜੀ। ਸੰਘਣਾ ਹੁੰਦਾ ਦੁੱਧ ਨਾ। ਤੇ ਉਹ ਤਰ੍ਹਾਂ ਠੰਡੀ ਧੀਰੀ ਆ ਵੀ?
ਠੰਡੀ ਧੀਰੀ ਜੀ, ਠੰਡੀ ਧੀਰੀ।
ਤੋਰੋ ਹਾਂ ਇੱਕ ਵਾਰੀ ਇਹਨਾਂ ਵੀ। ਅਜੇ ਤਿਆਰ ਹੋਣਾ ਵਾ ਇਹਨੇ ਥੱਲੇ, ਅਜੇ ਗਾਂਹ ਨੂੰ ਹਵਾਨਾ ਚੰਗਾ ਤਿਆਰ ਕਰਨ ਦੀ ਆ।
ਚੱਲ ਪੁੱਤ
ਲੈ ਆਓ ਜੀ।
ਤੂੰ ਕਰਦੀ ਦੋ ਤੇ ਪੁੱਤ
ਬਾਕੀ ਇਹ ਆ ਕਿ ਚਲੋ ਸਫਾਈ ਚ ਆ ਜਿੰਨੀ ਵੀ ਆ, ਬਾਕੀ ਰੰਗ ਇਹਦਾ ਅਲੱਗ ਜਿਹਾ ਵਾ ਜਿਹੜਾ। ਬਾਕੀ ਥੱਲਿਆਂ ਵੀ ਚੰਗੀ ਤਿਆਰ ਹੁੰਦੀ ਆ। ਹਾਂ ਦੇਖ ਸਕਦੇ ਜੀ, ਅਜੇ ਤਿਆਰ ਹੋਣਾ ਵਾ ਜੇ ਇਹਨੇ ਪੂਰੀ।
ਪਿੱਛੇ ਹੋ ਜਾ ਪੁੱਤ।
ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ। ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਦੇ ਦਈਏ ਪੈਂਤੀ ਦੀ।
ਪੈਂਤੀ ਦੀ ਨਾ ਦੇ, ਇਹ ਵੀ ਜੱਸ ਨੋ ਕਰ ਦੋ ਫਿਰ,
ਤੁਸੀਂ ਕਰਨਾ ਜੋ ਤੁਸੀਂ ਕਰਨਾ ਜੇ,
ਜਾਣ ਦੋ ਪੂਰੇ ਤੀਹ ਦੀ ਫਿਰ।
ਜਾਣਦਾ ਛੋਟ ਹੀ ਹੋਣੀ ਵੀਰ ਜੀ ਦੋ ਸੌ ਚੋਂ ਹੀ।
ਅੱਛਾ ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਇੱਕ ਆ ਜਰਸੀ ਜੇ, ਜਰਸੀ ਕ੍ਰੋਸ ਆ ਗਈ ਏ।
ਜਰਸੀ ਆ ਜੀ,
ਥਣ ਇਹਦੇ ਵੀ ਦੇਖ ਸਕਦੇ ਲਾਗੇ ਦਾ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀਰ ਜੀ ਦੂਜਾ ਸੂਆ ਸੂਣੀ ਜੀ।
ਹਾਂਜੀ।
ਪਹਿਲੇ ਸੂਏ ਨੇ ਘਰ ਵਾਲੇ ਆਂਦੇ ਵੀ ਅਸੀਂ ਤੇਰਾਂ ਕਿਲੋ ਚੋਇਆ ਜੀ।
ਠੀਕ ਆ।
ਚਲੋ ਐਰਕਾ ਵੀ ਤੇਰਾਂ ਕਿਲੋ ਤੇ ਕਰੂਗੀ, ਬਰੀਡ ਚੰਗੀ ਆ।
ਠੀਕ ਆ।
ਬਾਕੀ ਤੇ ਹੁੰਦਾ ਦੁੱਧ ਸੇਵਾ ਦਾ, ਜਿੰਨਾ ਪਾਲੋ ਉਨਾ ਹੀ ਚੋਲੋ ਜੀ।
ਹਾਂਜੀ ਹਾਂਜੀ ਹਾਂ, ਤੋਰੀਏ ਫਿਰ ਇਹਨੂੰ ਵੀ।
ਹਾਂਜੀ।
ਬਾਕੀ ਗੱਬਣਾ ਵਾ, ਕੋਈ ਦਿਨ ਕੋਈ ਵੱਧ ਵੀ ਖੜ ਸਕਦੀ ਆ, ਘੱਟ ਵੀ। ਗੱਬਣਾ ਦੇ ਦਿਨ ਵੀ ਅੰਦਾਜ਼ੇ ਦੇ ਹੀ ਹੁੰਦੇ ਆ ਤੇ ਦੁੱਧ ਵੀ ਅੰਦਾਜ਼ੇ ਦਾ ਹੀ ਹੁੰਦਾ ਵਾ। ਤੁਸੀਂ ਵੀ ਆਪਣੇ ਅੰਦਾਜ਼ੇ ਨਾਲ ਆਪਣੀ ਸਮਝ ਨਾਲ ਵੇਖ ਕੇ ਖੜਨੀ ਆ। ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ ਕੱਦ ਕਾਠ ਠੀਕ ਆ। ਅੱਜ ਲੈ ਵੀਰ ਜੀ।
ਇਹ ਢਿੱਲਾਂ ਢੁੱਲਾਂ ਬੜੀਆਂ ਬੱਦਰਾਂ ਵੇਖੋ ਜੀ, ਬਣੂ ਚੰਗੀ ਉਤਰਾਂ।
ਠੀਕ ਹੈ ਜੀ। ਤੇ ਕਿੰਨਾ ਰੱਖਦੀ ਇਹਦਾ ਮੁੱਲ ਫਿਰ?
ਇਹ ਵੀ ਪੈਂਤੀ ਦੀ ਮੈਂ ਤੇ ਇਹਨਾਂ ਦੇ ਦਈਏ।
ਪੈਂਤੀ ਦਿਨ ਦੇ ਦੀ ਜੋੜਾ ਹੀ ਕਰ ਦਈਏ।
ਕਰ ਦੋ ਜਿੰਨੇ ਦਾ ਤੁਸੀਂ ਕਰਨਾ ਕਰ ਦੋ ਜੋੜਾ
ਕਰ ਦਈਏ ਸੱਠ ਦਾ ਜੋੜਾ ਫਿਰ।
ਕਰ ਦੋ, ਕਰ ਦੋ ਵੀਰ ਜੀ। ਛੋੜ ਹੀ ਹੋਣੀ ਜੇ ਪਰ ਇਹਨਾਂ ਵਿੱਚੋਂ ਪੰਜ ਸੌ ਹੋ ਜੂਗੀ ਉਸ ਤਰ੍ਹਾਂ, ਚਾਰ ਚਾਰ ਸੌ ਕਰਨੀ, ਪੰਜ ਸੌ ਛੋੜ ਹੋਊਗੀ।
ਠੀਕ ਹੈ। ਅੱਛਾ। ਠੀਕ ਆ।
ਹਾਂਜੀ
ਤੀਹ ਤੀਹ ਹਜ਼ਾਰ ਦੇ ਹਿਸਾਬ ਨਾਲ ਜਿਹੜਾ ਭਾਵੇਂ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ, ਹਨਾ, ਸੱਠ ਹਜ਼ਾਰ ਦਾ ਜੋੜਾ ਹੀ ਆ।
ਹਾਂਜੀ ਸੱਠ ਹਜ਼ਾਰ ਰੁਪਏ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਹ ਵੀਰ ਜੀ ਆਹ ਸੂਈ ਜੇ, ਇਹ ਗੱਬਣਾ ਆਪਣੀਆਂ ਪਾਸ ਕਰਕੇ ਖੜਨ, ਜਿਹੜੀ ਸੂਈ ਆ ਉਹ ਆਪਣੀ ਤਸੱਲੀ ਕਰਕੇ ਚੋ ਕੇ ਖੜਨੀ ਜੀ।
ਤੇ ਅੱਧ ਤਸੱਲੀ ਕਰਕੇ। ਹਾਂਜੀ।
ਇਹ ਜਿਹੜੀਆਂ ਗੱਬਣਾ ਤਸੱਲੀ ਕਰਕੇ ਆਪਣੀ ਪਾਸ ਕਰਕੇ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਗੱਬਣਾ ਪਾਸ ਕਰਕੇ ਖੜੋ। ਤੇ ਇਹ ਵੀ ਜਿਹੜੀ ਤਾਜੀ ਸੂਈ ਹੈ, ਇਹ ਵੀ ਅਜੇ ਪਾਸ ਹੀ ਹੋਣੀ ਆ, ਇਹ ਵੀ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।